ਹੈਲੋ ਜੂਸ ਵਾਲੇ ਵੀਰੇ,
ਹਾਂਜੀ ਵੀਰੇ, ਵਧੀਆ ਵੀਰੇ, ਵਧੀਆ।
ਕੀ ਹਾਲ ਆ? ਹੋਰ ਸੁਣਾ?
ਬਾ ਵਧੀਆ।
ਜੂਸ ਬਣਾ ਰਿਹਾ ਸੀਗਾ?
ਹਾਂਜੀ ਹਾਂਜੀ। ਵੀਰੇ ਵੀਰੇ ਰੱਖ ਦੋ ਯਾਰ।
ਉਹ ਵੀਰੇ ਇੱਧਰ ਆ ਜਾ ਯਾਰ, ਨਾ ਪੰਗੇ ਲੈ ਬਾਈ ਯਾਰ।
ਮੈਂ ਖੇਲਣਾ ਵਾ।
ਉਹ ਖੇਲਣਾ ਭਰਾਵਾ, ਉਹ ਖੇਲਣ ਵਾਲਾ ਬੰਦਾ ਵਾ ਉਹ। ਉਹ ਬਾਈ ਯਾਰ ਤੂੰ ਉਹ ਬੰਦਾ ਲੱਗ ਰੱਖਿਆ,
ਨਹੀਂ ਨਹੀਂ ਬਾਈ, ਮੈਂ ਹੀ ਲਗਾ ਦਿੰਦਾ ਵੀਰੇ।
ਇਹ ਲਾਈ ਕਿਉਂ ਆ?
ਇਹ ਇਹਦੇ ਨਾਲ ਨਾ ਆਹ ਮੱਖੀਆਂ ਜਿਹੀਆਂ ਭੱਜ ਜਾਂਦੀਆਂ ਨੇ।
ਓਏ ਜਿੱਡੀ ਤੂਫ ਲਾਈ ਆ ਨਾ, ਬੰਦੇ ਭੱਜ ਜਾਣੇ, ਤੇਰਾ ਗਾਹਕ ਵੀ ਨਹੀਂ ਆਣਾ ਕੋਈ।
ਮਤਲਬ ਹਫਤੇ ਦੀ ਇਕੱਠੀ ਲਾਤੀ ਅੱਜ।
ਆ ਨਹੀਂ, ਅੱਜ ਦੀ ਵੀ ਆ ਇਹ।
ਬਾਈ ਕਿੰਨੇ ਦਾ ਗਲਾਸ ਆ?
ਇਹ ਬਾਈ ਤੀਹ ਰੁਪਏ ਦਾ ਵੀਰੇ,
ਤੀਹ ਰੁਪਏ ਭਰ ਕੇ ਪੂਰਾ?
ਪੂਰਾ ਉੱਪਰ ਤੱਕ ਭਰ ਕੇ। ਉਹ ਯਾਰ ਵੀਰੇ ਰੱਖ ਦੇ ਯਾਰ।
ਓਏ ਯਾਰ ਇੱਥੇ ਤੂੰ ਯਾਰ ਅੱਜ ਉਹ ਤੂੰ ਕੀ ਆ ਕਰਵਾ ਜੋ ਦਾ, ਤੂੰ ਮੇਰਾ ਮੂੰਹ ਦੇਖੀ ਨਾ ਛਾਨਣੀ ਚੋਂ ਯਾਰ।
ਆ
ਯਾਰ ਮੈਂ ਤਾਂ ਉਦਾਂ ਹੀ ਦੇ ਇਹ 'ਚ ਆਟਾ ਇਹ 'ਚ ਆਪਾਂ ਆਟਾ ਪਲੇਥਣ ਉਹ ਕਰ ਸਕਦੇ ਆ।
ਉਹ ਨਹੀਂ ਨਹੀਂ, ਕੁਛ ਨਹੀਂ ਕਰ ਸਕਦੇ ਇਹਨਾਂ, ਬਸ ਮੈਂ ਜੂਸ ਪੁਣਦਾ
ਹਾਂ
ਓ ਯਾਰ ਕਿਉਂ ਤੂੰ ਖਰਾਬ ਕਰੀ ਜਾਂਦਾ ਯਾਰ, ਗੱਲ ਕਰਨ ਆਏ ਆਪਾਂ।
ਹੁੰਦਾ।
ਕਰ ਲੈ ਯਾਰ, ਕਰ ਲੈ ਬਾਈ, ਕਰ ਲੈ ਯਾਰ।
ਨਾਲੇ ਚਾਹ ਪੁਣਨੀ ਆ, ਛਾਨਣੀ ਨਹੀਂ ਹੈਗੀ। ਵੀਰੇ ਦੀ ਘਰ ਵਾਲੀ ਦੇਖੋ ਉਹਨਾਂ ਦਾ ਮੂੰਹ।
ਚਾਹ ਪੁੰਨਣੀ ਕੋਈ ਤੇਰਾ ਚਾਹ ਦਾ ਕੰਮ ਹੈ ਇੱਥੇ ਕੋਈ?
ਯਾਰ। ਪੁਣ ਜੂਸ ਪੁਣਨੀ ਆ ਯਾਰ ਇਹ।
ਜੂਸ ਵਾਲੀ ਆ ਉਹ।
ਓ ਯਾਰ ਤੁਸੀਂ ਲੜੀ ਜਾਂਦੇ ਹੋ, ਕੋਈ ਚੱਜ ਦੀ ਗੱਲ ਕਰ ਲਓ ਯਾਰ। ਮੇਰੀ ਗੱਲ ਸੁਣ ਹੁਣ ਧਿਆਨ ਨਾਲ।
ਹਾਂਜੀ,
ਇੱਕ ਗਲਾਸ ਕਿੰਨੇ ਦਾ?
ਤੀਹ ਰੁਪਏ ਦਾ,
ਦੋ ਗਲਾਸ?
ਦੋ ਸੱਠ ਰੁਪਏ ਦੇ, ਹਜ਼ਾਰ ਗਲਾਸ।
ਹਜ਼ਾਰ ਗਲਾਸ? ਉਹ ਮੱਖੀ ਮੈਂ ਆਪੇ ਮਾਰ ਲੂੰਗਾ, ਹਿਸਾਬ ਲਾ ਯਾਰ ਫਟਾਫਟ।
ਓਏ ਧੂਫ ਤੇ ਮਾਰਦੀ ਨਹੀਂ ਪਈ ਅੱਜ, ਧੂਫ ਕੰਮ ਹੀ ਨਹੀਂ ਕਰਦੀ ਪਈ।
ਯਾਰ ਆਪਾਂ ਨਹੀਂ ਪੀਣਾ ਯਾਰ।
ਉਹ ਨਹੀਂ ਨਹੀਂ ਵੀਰੇ, ਰੁਕੋ ਤਾਂ ਸਹੀ। ਹਜ਼ਾਰ ਗਲਾਸ ਵੀਰੇ, ਹਿਸਾਬ ਚ ਕਮਜ਼ੋਰ ਆ, ਆਪ ਹੀ ਹਿਸਾਬ ਲਾ ਕੇ ਦੱਸੋ ਨਾ ਮਾੜਾ ਜਿਹਾ। ਤੀਹ ਹਜ਼ਾਰ ਗਲਾਸ ਦਾ ਯਾਰ ਵੀਰੇ ਤੀਹ ਹਜ਼ਾਰ ਹੋ ਗਿਆ।
ਪੈਂਤੀ ਸੌ ਰੁਪਏ ਹੋ ਗਿਆ। ਨਹੀਂ ਤਿੰਨ ਆ, ਤੀਹ ਹਜ਼ਾਰ ਹੋ ਗਿਆ, ਤੀਹ ਹਜ਼ਾਰ। ਓ ਯਾਰ ਤੂੰ ਯਾਰ ਹਟਦਾ ਕਿ ਨਹੀਂ, ਕੰਮ
ਇਹ 'ਚ ਵੱਟੇ ਨਹੀਂ ਪਾਏ ਹੈਗੇ ਵੱਟੇ।
ਉਹ ਯਾਰ ਇਹ ਬਾਜੇ ਵਾਲਿਆਂ ਦੇ ਜਿਹੜੇ ਬੱਟੇ ਪਾਣੇ ਚ।
ਕਰਨ ਦੇਣਾ ਕਿ ਨਹੀਂ? ਹਜ਼ਾਰ ਗਲਾਸ ਕਦੇ ਵੇਚਿਆ ਨਹੀਂ ਤੂੰ ਯਾਰ।
ਉਹ ਨਹੀਂ ਵੀਰੇ ਯਾਰ, ਦਿਨ ਦੇ ਨਾ ਮੈਂ ਵੀਹ ਜਾਂ ਤੀਹ ਗਲਾਸ ਵੇਚਦਾ ਹੁੰਦਾ ਮੁਸ਼ਕਿਲ ਨਾਲ।
ਓ ਯਾਰ ਕੀ ਯਾਰ, ਇਹ ਬੰਦਾ ਗਰੀਬ ਦਾ, ਚੱਲ ਯਾਰ
ਉਹ ਉਹ ਨਹੀਂ ਵੀਰੇ ਨਹੀਂ, ਦੱਸੋ ਗੱਲ ਦੱਸੋ ਯਾਰ ਵੀਰੇ।
ਉਰੇ ਆ, ਮੈਂ ਤੈਨੂੰ ਗੱਲ ਦੱਸਾਂ।
ਹਾਂਜੀ
ਸਾਡੇ ਹੈਗਾ ਪ੍ਰੋਗਰਾਮ, ਠੀਕ ਆ, ਤੇ ਉੱਥੇ ਆਣਾ ਬਾਈ ਹਜ਼ਾਰ ਬੰਦੇ ਨੇ ਆਣਾ, ਤੇ ਆਪਾਂ ਨੂੰ ਹਜ਼ਾਰ।
ਹਾਂਜੀ ਹਾਂ ਠੀਕ ਹੈ ਜੀ।
ਓ ਯਾਰ ਤੂੰ ਛੱਡ ਦੇ ਯਾਰ, ਤੂੰ ਕੀ ਕਰੀ ਕੀ ਜਾਂਦਾ ਯਾਰ, ਤੂੰ ਇੱਧਰ ਆ ਜਾ।
ਯਾਰ ਵੀਰੇ ਇਹਨੂੰ ਪਰੇ ਲੈ ਕੇ ਜਾਓ ਯਾਰ।
ਯਾਰ ਨਿੱਕੇ ਹੁੰਦੇ ਨਾ ਘਰ ਘਰ ਖੇਡਦੇ ਹੁੰਦੇ ਸੀਗੇ ਉੱਥੇ ਨਾ ਇਹੋ ਜਿਹਾ
ਉਹ ਉੱਥੇ ਲੈਣਾ ਲੈਣਾ ਖੇਡ ਚੱਲ। ਬਾਈ ਮੇਰੀ ਗੱਲ ਸੁਣ ਧਿਆਨ ਨਾਲ, ਹਜ਼ਾਰ ਗਲਾਸ ਚਾਹੀਦਾ ਆਪਾਂ ਨੂੰ, ਠੀਕ ਆ, ਤੇ ਤੀਹ ਹਜ਼ਾਰ ਰੁਪਈਆ ਪੱਕਾ ਹੋ ਗਿਆ,
ਹੂੰ ਹਾਂਜੀ, ਹੋ ਗਿਆ ਪੱਕਾ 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 ਹੋ ਗਿਆ।
ਪੱਕਾ ਹੋ ਗਿਆ ਨਾ? ਐਤਵਾਰ ਦਾ ਪ੍ਰੋਗਰਾਮ ਆ ਸਾਡਾ।
ਅੱਛਾ ਐਤਵਾਰ, ਆਹ ਬਸ ਪੰਜ ਕੁ ਦਿਨਾਂ ਬਾਅਦ।
ਹਾਂ ਹਾਂ ਐਤਵਾਰ ਦਾ ਪ੍ਰੋਗਰਾਮ ਆ, ਤੇ ਤੂੰ ਆ।
ਓਕੇ
ਓ ਯਾਰ ਤੂੰ ਗਾਜਰ ਖਾਈ ਜਾਂਦਾ ਬਾਈ ਦੀ ਚੱਕ ਕੇ ਯਾਰ, ਪਾਗਲ ਹੋ ਗਿਆ? ਉਹ ਤੋਂ ਪੁੱਛਿਆ ਤੂੰ ਗਾਜਰ ਖਾਣ ਲੱਗੇ? ਮੈਂ ਉਧਰ ਹੀ ਖਾ ਲਾ।
ਵੀਰੇ, ਪੁੱਛਿਆ ਤਾਂ ਤੁਸੀਂ ਵੀ ਨਹੀਂ ਯਾਰ ਖਾਣ ਲੱਗੇ।
ਓ ਯਾਰ ਉਹਨੇ ਜੂਠੀ ਕਰਤੀ, ਫਿਰ ਮੈਂ ਖਾਣੀ ਸੀਗੀ। ਮੇਰੀ ਗੱਲ ਸੁਣ, ਜਿਵੇਂ
ਉਹ ਯਾਰ ਵੀਰੇ ਨੂੰ ਫੜ ਲਓ ਯਾਰ ਇਹ ਤਾਂ।
ਅਸੀਂ ਅਸੀਂ ਚੱਲੇ ਆ ਯਾਰ।
ਉਹ ਨਹੀਂ ਨਹੀਂ ਵੀਰੇ, ਉਹ ਨਹੀਂ ਨਹੀਂ ਯਾਰ ਰੁਕੋ, ਦੱਸੋ, ਰੁਕ ਜਾਓ ਵੀਰੇ।
ਗੱਲ ਕਰਨ ਵਾਲੀ ਕਰਨ।
ਦੇਖ ਬਾਈ, ਹਜ਼ਾਰ ਗਲਾਸ ਤੀਹ ਹਜ਼ਾਰ ਰੁਪਇਆ ਪੱਕਾ ਹੋ ਗਿਆ।
ਤੀਹ ਹਜ਼ਾਰ ਪੱਕਾ।
ਠੀਕ ਆ, ਸਾਡੇ ਇੱਕ ਐਤਵਾਰ ਪ੍ਰੋਗਰਾਮ ਤੇ ਤੂੰ ਪਹੁੰਚਣਾ ਵਾ ਉੱਥੇ।
ਠੀਕ ਹੈ
ਅਸੀਂ ਚਾਹੁੰਦੇ ਹਾਂ ਸਾਰਿਆਂ ਨੂੰ ਨਾ ਹਜ਼ਾਰ ਗਲਾਸ ਪਿਲਾਈਏ।
ਠੀਕ ਹੈ।
ਬਾਈ ਯਾਰ ਤੂੰ ਬਰਫ਼ ਵਾਲਾ ਸੂਆ ਚੱਕ ਲੈ, ਮੈਂ ਤੇਰੇ ਥੱਪੜ ਮਾਰ ਦੇਣਾ ਹੁਣ।
ਯਾਰ ਇਹਦੇ ਹੱਥ ਕਿਉਂ ਨਹੀਂ ਟਿਕਦੇ?
ਉਹ ਬਾਈ ਇਹਨਾਂ ਦੇ ਤਾਂ ਪ੍ਰੋਗਰਾਮ ਆ।
ਅੱਛਾ ਇਹਨਾਂ ਆ ਲਓ ਵੀਰੇ, ਆ ਲਓ ਆ ਲਓ, ਤੁਹਾਡੇ ਪ੍ਰੋਗਰਾਮ ਆ, ਦੱਸਿਆ ਨਹੀਂ। ਆ ਲਓ, ਖੇਡੋ ਖੇਡੋ।
ਹੁਣ ਮੈਨੂੰ ਇਹ ਦੱਸ, ਪਹੁੰਚ ਜਾਏਗਾ? ਸ਼ਨੀਵਾਰ ਆਏਗਾ ਕਿ ਐਤਵਾਰ ਆਏਗਾ?
ਬਾਈ ਸ਼ਨੀਵਾਰ ਨੂੰ ਮੈਂ ਸਮਾਨ ਪਹੁੰਚਾ ਦੂੰਗਾ ਤੇ ਐਤਵਾਰ ਮੈਂ ਆ ਜਾਊਂਗਾ, ਉੱਥੇ ਸਟਾਲ ਲਗਾ ਦਾਂਗੇ ਵਧੀਆ ਜਿਹਾ।
ਠੀਕ ਆ, ਤੀਹ ਹਜ਼ਾਰ ਪੱਕਾ ਹੋ ਗਿਆ ਨਾ।
ਹਾਂਜੀ।
ਉਹ ਯਾਰ ਰਹਿਣ ਦੇ, ਡਰਾਈ ਜਾਂਦਾ ਜੂਸ ਵਾਲਾ ਯਾਰ ਤੂੰ, ਮੈਂ ਤੇਰੇ ਵੱਟ ਕੇ ਥੱਪੜ ਮਾਰ ਦੇਣਾ ਹੁਣ।
ਆ ਪਿਆ ਯਾਰ ਸਮਾਨ, ਮੈਂ ਨਹੀਂ। ਸਾਡੇ ਘਰੇ ਪ੍ਰੋਗਰਾਮ ਆ, ਅਸੀਂ ਪੈਸੇ ਦੇਣੇ ਆ।
ਆਪਾਂ ਖੇਡਦੇ ਥੋੜੀ ਪਏ, ਗੱਲ ਕਰਨ ਆਏ ਪ੍ਰੋਗਰਾਮ ਦੀ।
ਸਾਡੇ ਘਰੇ ਪ੍ਰੋਗਰਾਮ ਆ, ਅਸੀਂ ਦੇਣੇ ਪੈਸੇ।
ਨਹੀਂ ਨਹੀਂ ਵੀਰੇ, ਤੁਸੀਂ ਆ ਲਓ ਆ ਲਓ ਆ ਲਓ, ਧੂਫ ਲੈ ਲਓ।
ਮੈਂ ਗਾਜਰ ਖਾਣੀ, ਮੈਨੂੰ ਗਾਜਰ।
ਲੈ ਯਾਰ ਤੂੰ ਗਾਜਰ ਲੈ ਆ, ਮੂੰਹ 'ਚ ਪਾ ਕੇ ਰੱਖ ਯਾਰ, ਬੋਲੀ ਨਾ ਹੁਣ। ਮੇਰੀ ਗੱਲ ਸੁਣ ਬਾਈ, ਜੇ ਪੰਦਰਾਂ ਸੌ ਬੰਦਾ ਹੋ ਗਿਆ ਫੇਰ?
ਪੰਦਰਾਂ ਸੌ ਬੰਦਾ ਹੋ ਗਿਆ, ਉਹੀ ਆਪਾਂ ਰੇਟ ਥੋੜਾ ਹੋਰ ਵਧਾ ਦਾਂਗੇ
ਉਹ ਯਾਰ ਹਜ਼ਾਰ ਜੂਸ ਪੀਣਾ ਤੂੰ ਪੰਦਰਾਂ, ਤੂੰ ਰੇਟ ਕਿਵੇਂ ਵਧਾ ਦੇਂਗਾ? ਜੂਸ ਤਾਂ ਹਜ਼ਾਰ ਜਣਿਆਂ ਨੇ ਪੀਣਾ ਵਾ।
ਯਾਰ। ਫਿਰ ਪੰਜ ਸੌ ਗਲਾਸ ਐਕਸਟਰਾ ਬਣੂਗੇ ਨਾ ਵੀਰੇ ਉਹਦੇ ਪੈਸੇ।
ਯਾਰ ਉਹਨਾਂ ਨੂੰ ਪਿਲਾਣਾ ਹੀ ਨਹੀਂ, ਤੂੰ ਮਨਾ ਕਰੀ ਜਾਣਾ।
ਯਾਰ
ਜਿਹੜੇ ਹਜ਼ਾਰ ਬੰਦਿਆਂ ਦੀ ਲਿਸਟ ਦਵਾਂਗੇ ਨਾ, ਉਹਨਾਂ ਨੂੰ ਜੂਸ ਦੇਣਾ ਤੂੰ ਬਸ।
ਇਹ ਮੈਨੂੰ ਕਿੱਦਾਂ ਪਤਾ ਲੱਗੂ ਵੀ ਉਹੀ ਹਜ਼ਾਰ ਬੰਦੇ ਨੇ?
ਯਾਰ ਅਸੀਂ ਤੇਰੇ ਕੋਲੇ ਖੜਾਂਗੇ ਯਾਰ, ਠੀਕ ਆ ਨਾ?
ਅੱਛਾ ਠੀਕ ਆ, ਓਕੇ।
ਤੂੰ ਮੇਰੀ ਗੱਲ ਸੁਣ ਫਿਰ, ਐਤਵਾਰ ਫਿਰ ਤੂੰ ਉੱਥੇ ਆ ਜੀ ਤੇ ਇੱਥੇ ਰੇਹੜੀ ਫਿਰ।
ਰੇੜੀ ਫਿਰ ਯਾਰ, ਰੇੜੀ ਤਾਂ ਛੱਡਣੀ ਹੋ ਜਾ ਬੰਦ ਯਾਰ। ਨਹੀਂ
ਉਹ ਯਾਰ ਹੁਣ ਉਹਨਾਂ ਦੇ ਪ੍ਰੋਗਰਾਮ ਆ, ਕੀ ਕਹਿ ਸਕਦੇ ਆ ਬਾਈ, ਪੈਸੇ ਤਾਂ ਉਹਨਾਂ ਨੇ ਦੇਣੇ ਆ।
ਆ ਵੀਰੇ ਚਲਾ ਲਓ ਇੱਕ ਵਾਰੀ ਫੇਰ ਚਲਾ ਲਓ, ਕੋਈ ਨਹੀਂ। ਵਧੀਆ ਵਧੀਆ।
ਰਹਿਣ ਦੇ ਯਾਰ, ਤੂੰ ਹੁਣ ਗੱਲ ਕਰ ਲੈ ਜਿਹੜੀ ਕਰਨ ਵਾਲੀ ਯਾਰ।
ਹਾਂਜੀ ਦੱਸੋ।
ਹਜ਼ਾਰ ਗਲਾਸ ਪੱਕਾ ਹੋ ਗਿਆ, ਪੰਦਰਾਂ ਸੌ ਜਾਣਾ ਹੋਊਗਾ, ਪੰਦਰਾਂ ਸੌ ਨੂੰ ਜੂਸ ਨਹੀਂ ਪਿਲਾਣਾ, ਹਜ਼ਾਰ ਨੂੰ ਪਿਲਾਣਾ।
ਪੱਕੇ ਹੋ ਗਏ। ਪੰਦਰਾਂ ਸੌ ਨੂੰ ਪੁਰਾਣਾ, ਹਜ਼ਾਰ ਨੂੰ ਪੁਰਾਣਾ। ਤੇ ਫੇਰ ਉਹ ਹਜ਼ਾਰ ਕੌਣ ਨੇ
ਲਿਸਟ ਦਵਾਂਗੇ ਤੈਨੂੰ
ਤੇ ਮੈਂ ਕਿੱਦਾਂ ਪਹਿਚਾਨੂੰਗਾ?
ਯਾਰ, ਅਸੀਂ ਤੈਨੂੰ ਦੱਸਾਂਗੇ, ਤੇਰੇ ਨਾਲ ਖੜੇ ਹੋਵਾਂਗੇ ਅਸੀਂ।
ਤੁਸੀਂ ਕਦੋਂ ਦੱਸੋਗੇ?
ਬਾਈ ਬਹਿਸ ਕਰੀ
ਨਾਲ ਖੜੇ ਹੋ।
नमस्ते भाई और
ਜਾਂਦਾ।
ਮੈਂ ਉਹ ਬਹਿਸ ਨਹੀਂ ਕਰ ਰਿਹਾ ਵੀਰੇ, ਪੁੱਛ ਰਿਹਾ ਸੀ।
बहनों, हम आने वाले।
ਰੁਕੋ ਰੁਕੋ ਰੁਕੋ, ਕਰ ਲਓ ਵੀਰੇ, ਆ ਲਓ ਆ ਲਓ। ਮੈਂ ਇਹ ਚ ਮੈਂ ਬੱਟੇ ਵੀ ਪਵਾ ਦੂੰਗਾ, ਆਰਾਮ ਨਾਲ ਬਜਾਈ ਚੱਲਿਓ ਐਂ ਕਰਕੇ।
ਮੇਰੀ ਗੱਲ ਸੁਣ
भाई और बहनों,
ਓਏ ਮੋਦੀ ਦਾ ਭਤੀਜਾ, ਮੈਂ ਤੇਰਾ ਥੱਪੜ ਮਾਰ ਦੇਣਾ ਹੁਣ। ਤੂੰ ਯਾਰ ਹਟ ਜਾ ਯਾਰ, ਗੱਲ ਕਰ ਲੈਂਦੇ ਯਾਰ, ਉਧਰ ਪ੍ਰਾਹੁਣੇ ਆਉਣ ਵਾਲੇ ਹੋ ਗਏ।
ਸਾਡੇ ਘਰੇ ਪ੍ਰੋਗਰਾਮ ਆ, ਮੈਂ ਕੈਂਸਲ ਕਰਾ ਦੂੰਗਾ ਇਹਨੂੰ।
ਫਿਰ ਫਿਰ ਮੈਂ ਤੇਰੇ ਡੈਡੀ ਨੇ ਜ਼ਿੰਮੇਵਾਰੀ ਮੇਰੀ ਲਾਈ ਆ, ਫਿਰ ਮੈਂ ਕਰ ਦੇਣਾ, ਮੈਂ ਕਹਿੰਦਾ ਜੂਸ ਨਹੀਂ ਮਿਲਿਆ, ਪਾਣੀ ਪਿਲਾ ਦੋ। ਦੇਖ ਬਾਈ ਐਤਵਾਰ ਆ ਜੀ, ਠੀਕ ਆ?
ਠੀਕ ਹੈ।
ਤੇ ਰੇਹੜੀ ਫਿਰ ਏਦਾਂ
ਰੇੜੀ ਤਾਂ ਫਿਰ ਛੱਡਣੀ ਪੈਣੀ ਨਾ ਵੀਰੇ ਉਧਰ।
ਰੇਹੜੀ ਬੰਦ ਕਰੂੰਗਾ?
ਰੇੜੀ ਤਾਂ ਇਹ ਕਿੱਥੋਂ ਆਈ ਹੈ? ਉਹ ਇੱਲ ਜਾਂਦੀ ਹੈ ਮੈਨੂੰ ਲੱਗਦਾ, ਇਹਦੀ ਡਿੱਗੀ ਆ ਮਾਚਸ।
ਇਹ ਲਈ ਬੀੜੀਆਂ ਪੀਂਦੀ ਆ।
ਆ ਗਈ ਸੀ ਹੁਣੇ ਇੱਧਰ।
ਚੱਲ ਕੋਈ ਨਾ, ਆਪਣਾ ਚੀਜ਼ ਬਣ ਜਾਂਦੀ ਆ। ਹੁਣ ਮੇਰੀ ਗੱਲ ਸੁਣ ਲੈ ਧਿਆਨ ਨਾਲ, ਠੀਕ ਆ?
ਠੀਕ ਠੀਕ ਹੈ, ਦੱਸੋ।
ਐਤਵਾਰ ਨੂੰ ਤੂੰ ਰੇਹੜੀ ਬੰਦ ਰੱਖੇਂਗਾ ਬਾਈ,
ਐਤਵਾਰ ਫਿਰ ਤਾਂ ਵੀਰੇ ਬੰਦ ਕਰਨੀ ਪੈਣੀ ਉਧਰ।
ਫਿਰ ਤੇਰਾ ਨੁਕਸਾਨ ਨਹੀਂ ਹੋ ਜਾਊਗਾ ਯਾਰ?
ਨੁਕਸਾਨ ਨਹੀਂ ਨਹੀਂ ਕੋਈ ਨਹੀਂ, ਉਧਰ ਹਜ਼ਾਰ ਗਲਾਸ ਵੇਚਣੇ, ਇੱਥੇ ਦਿਹਾੜੀ ਦਾ ਤੀਹ ਚਾਲੀ ਵਿਕਦਾ, ਫਾਇਦਾ ਹੀ ਆਪਣਾ।
ਫਿਰ ਵੀ ਯਾਰ ਇੱਥੇ ਫਿਰ ਯਾਰ ਇੱਥੇ ਜੇ ਗਾਹਕ, ਫਿਰ ਅਸੀਂ ਜਿੱਥੇ ਜੂਸ ਪੀਵਾਂਗੇ ਫਿਰ।
ਤੁਸੀਂ ਉੱਥੇ ਹੀ ਪੀ ਲਿਓ।
ਹਾਂ, ਆਪਾਂ ਉੱਥੇ ਹੀ ਪੀ ਲਾਂਗੇ।
ਹਾਂ, ਨਾਲ ਹੀ ਪੀ ਲਿਓ ਜੂਸ ਤੁਸੀਂ ਉਹਨਾਂ ਦੇ।
ਪੱਕਾ ਹੋ ਗਿਆ ਫਿਰ ਆਪਣਾ ਤੀਹ ਹਜ਼ਾਰ ਰੁਪਏ ਦਾ।
ਹਾਂ, ਤੀਹ ਹਜ਼ਾਰ, ਤੀਹ ਹਜ਼ਾਰ।
ਹਜ਼ਾਰ ਤੀਹ ਹਜ਼ਾਰ ਦਾ ਹਜ਼ਾਰ ਗਲਾਸ।
ਹਾਂ ਹਾਂ, ਤੀਹ ਹਜ਼ਾਰ ਦਾ ਹਜ਼ਾਰ ਗਲਾਸ। ਹਾਂਜੀ ਹਾਂਜੀ।
ਗਲਾਸ ਤੂੰ ਲੈ ਕੇ ਆਏਂਗਾ, ਮੌਸਮੀਆਂ ਤੂੰ ਲੈ ਕੇ ਆਏਂਗਾ, ਗਾਜਰਾਂ ਵੀ ਤੂੰ ਲੈ ਕੇ ਆਏਂਗਾ, ਚੁਕੰਦਰ ਵੀ ਤੂੰ ਲੈ ਕੇ ਆਏਂਗਾ, ਪੁਦੀਨਾ ਵੀ ਤੂੰ ਲੈ ਕੇ ਆਏਂਗਾ ਤੇ ਮਸ਼ੀਨ ਵੀ ਲੈ
ਫਿਰ ਉਹਦਾ
ਮਰ ਜੂਗਾ ਵੀਰੇ ਇਹ ਤਾਂ ਇੰਨਾ ਕੁਛ ਭਾਰ ਚੱਕ ਕੇ ਸਾਰੇ ਸਮਾਨ ਦਾ।
ਕੇ ਆਏਂਗਾ। ਉਹਨੇ ਹੌਲੀ ਹੌਲੀ ਲਿਆਊਗਾ ਯਾਰ, ਤੂੰ ਯਾਰ ਫੇਰ ਬੋਲੀ ਜਾਂਦਾ।
ਚਲੋ ਠੀਕ
ਤੁਸੀਂ ਐਡਵਾਂਸ ਤਾਂ ਦੇ ਦਿਓ, ਫਿਰ ਸਾਰਾ ਸਮਾਨ ਲੈ ਕੇ।
ਐਡਵਾਂਸ ਹੁਣ ਤੇਰੇ ਨਾਲ ਗੱਲ ਨਹੀਂ ਕੀਤੀ ਅਸੀਂ ਇੰਨੀ ਟਾਈਮ ਕੱਢ ਕੇ।
ਯਾਰ ਗੱਲ ਤਾਂ ਤੁਸੀਂ ਕੀਤੀ ਆ ਯਾਰ, ਪਰ ਐਡਵਾਂਸ ਤਾਂ ਦੇ ਦਿਓ ਨਾ। ਮੈਂ ਸਮਾਨ ਆਹ ਦੇਖੋ, ਆਹ ਸਮਾਨ ਵੀ ਮੈਂ ਲੈ ਕੇ ਆਇਆ।
ਨਹੀਂ, ਆਹ ਜਿਹੜਾ ਸਮਾਨ ਲੈ ਕੇ ਆਇਆ, ਸਾਨੂੰ ਪੁੱਛ ਕੇ ਲੈ ਕੇ ਆਇਆ? ਐਡਵਾਂਸ ਸਾਡੇ ਤੋਂ ਲੈ ਕੇ ਲੈ ਕੇ ਆਇਆ?
ਨਹੀਂ, ਇਹ ਤਾਂ ਮੈਂ
ਲੈ ਕੇ ਤਾਂ ਆਏ ਹੋਏ ਨਾ, ਉਦੋਂ ਵੀ ਲੈ ਆਈ।
ਹਾਂ, ਉਹ ਇਹਨੂੰ ਵਿਸ਼ਵਾਸ ਹੀ ਨਹੀਂ ਹੈਗਾ ਆਪਣੇ ਤੇ।
ਪਰ ਯਾਰ ਫਿਰ ਇੱਦਾਂ। ਉਹ ਨਹੀਂ ਨਹੀਂ, ਹੈਗਾ ਵਿਸ਼ਵਾਸ ਵੀਰੇ, ਹੈਗਾ ਹੈਗਾ ਵਿਸ਼ਵਾਸ, ਹੈਗਾ ਵਿਸ਼ਵਾਸ, ਹੈਗਾ ਵਿਸ਼ਵਾਸ।
ਮਨਾ ਕਰਤਾ, ਮਨਾ ਕਰਤਾ।
ਦੇਖ ਮੇਰੀ ਗੱਲ ਸੁਣ, ਤੂੰ ਉਦਣ ਸਾਨੂੰ ਹਜ਼ਾਰ ਨੌ ਸੌ ਅਠਾਨਵੇਂ ਗਲਾਸ ਪਿਲਾਣੇ ਆ।
ਹਾਂਜੀ। ਨੌ ਸੌ ਅਠਾਨਵੇਂ।
ਹਾਂ, ਤੇ ਦੋ ਹੁਣੇ ਪਿਲਾ ਦੇਣਾ, ਗੱਲ ਨਿਬੇੜ।
ਯਾਰ ਹੁਣ ਤਾਂ ਤੁਸੀਂ ਹਜ਼ਾਰ ਕਿਹਾ ਸੀ ਯਾਰ।
ਨਾਲੇ ਸਾਨੂੰ ਪਤਾ ਲੱਗ ਜੂ ਕੀ ਕਿਹੋ ਜਿਹਾ ਸਵਾਦ ਆ।
ਨਾਲੇ ਦੇਖ ਪੈਸੇ ਦਾ ਸਿੱਧਾ ਹਿਸਾਬ, ਪੈਸੇ ਦਾ ਸਿੱਧਾ ਹਿਸਾਬ, ਤੂੰ ਉੱਥੇ ਗਲਾਸ ਦੇਈ ਜਾਂ ਤੀਹ ਤੀਹ ਰੁਪਏ ਦੇ ਸਾਨੂੰ ਪੈਸੇ ਲਈ ਜਾਈਂ, ਹਜ਼ਾਰ ਬੰਦਾ ਜਾਊਗਾ, ਨਾਲੇ ਤੀਹ ਹਜ਼ਾਰ ਪੂਰਾ ਹੋ ਜਾਊ।
ਹਾਂ ਹਾਂ ਹਾਂ,
ਯਾਰ ਵੀਰੇ ਤੁਸੀਂ ਇਕੱਠਾ ਹੀ ਪੈਸੇ ਦੇ ਦਿਓ
ਤੂੰ ਇਕੱਠਾ ਜੂਸ ਪਿਲਾਉਣ ਲੱਗਿਆ?
ਯਾਰ, ਇਕੱਠਾ ਤਾਂ
ਤੂੰ ਗਲਾਸਾਂ 'ਚ ਪਾ ਕੇ ਦੇਣਾ ਨਾ।
ਇਕੱਠਾ ਕੀ ਟੱਪ ਭਰ ਕੇ ਦੇਣਾ ਲੋਕਾਂ ਨੂੰ, ਇਕੱਠਾ
ਉਹ ਗਲਾਸਾਂ 'ਚ।
ਉਹ ਯਾਰ ਇਹ ਕੀ ਯਾਰ, ਮੈਂ ਨਹੀਂ ਯਾਰ ਜਾਣਾ।
ਦੇਣਾ ਵਾ?
ਓ ਯਾਰ ਰੁਕੋ ਰੁਕੋ ਵੀਰੇ, ਰੁਕੋ ਯਾਰ।
ਚੱਲ ਫਿਰ ਪਿਲਾ ਦੋ ਗਲਾਸ ਜੂਸ ਤਾਂ ਪਿਲਾ।
ਤੇ ਵੀਰੇ ਫਿਰ ਉੱਥੇ ਮੈਂ ਕੀ ਪਿਲਾਊਂਗਾ?
ਉੱਥੇ ਤੂੰ ਜੂਸ ਪਿਲਾਏਂਗਾ, ਸਾਨੂੰ ਥੋੜ੍ਹੀ ਪਿਲਾਣਾ ਤੂੰ ਉੱਥੇ, ਉਹਨਾਂ ਨੂੰ ਪਿਲਾਣਾ।
ਤੂੰ ਡੋਸੇ ਵਾਲਾ ਵਾ, ਤੂੰ ਜੂਸ ਪਿਆਏਂਗਾ?
ਅੱਛਾ
ਐ ਤੂੰ ਐ ਥੋੜੀ ਪਿਲਾਏਂਗਾ ਉਹਨਾਂ ਨੂੰ, ਆਪੇ ਪੀ ਲੈਣਗੇ। ਤੂੰ ਬਸ ਗਲਾਸ ਫੜਾਉਣ ਵਾਲਾ ਬਾਣਾ ਜੂਸ ਭਰ ਕੇ।
ਹਾਂ, ਲਿਆ ਦੇ, ਜਲਦੀ ਕਰ।
ਤੇ ਯਾਰ ਤੀਹ ਰੁਪਏ ਮੈਂ ਉੱਥੇ ਫੜਨੇ, ਤੁਸੀਂ ਐਡਵਾਂਸ ਤਾਂ ਦੇ ਦਿਓ।
ਚੱਲ ਆ ਯਾਰ, ਚੱਲੀਏ ਯਾਰ।
ਉਹ ਰੁਕੋ ਵੀਰੇ, ਪਿਲਾ ਦਾ ਨਾ ਜੂਸ।
ਫਿਰ ਪਿਲਾ ਰਿਹਾ ਕਿ ਨਹੀਂ? ਡਰਾਮੇ ਕਰੀ ਜਾਂਦਾ। ਗਲਾਸ ਚੱਕ ਬਈ, ਉਹ ਪਏ ਗਲਾਸ।
ਆ ਪਤਾ
ਜੇ ਜੂਸ ਦਾ ਪਤਾ ਹੋਊਗਾ ਤਾਂ ਹੀ ਆਰਡਰ ਦਵਾਂਗੇ ਅਸੀਂ।
ਅੱਛਾ, ਆ ਦੇ ਆ ਆਟਾ ਪੁਣਨੀ ਨਾਲ ਵੀਰੇ ਪੁਣ ਕੇ ਆਵੇ।
ਹਾਂ, ਆ ਲੈ, ਆ ਲੈ, ਏਦਾਂ ਪਾਈ ਉੱਥੇ। ਆ ਦੇਖ, ਤੈਨੂੰ ਮੈਂ ਦੱਸਦਾ, ਆਹ ਦੇਖ, ਤੈਨੂੰ ਜੂਸ ਤਾਂ ਪਿਲਾਣਾ ਨਹੀਂ ਆਉਂਦਾ। ਥੱਲੇ ਕਰ ਲਾ ਉਹਨੂੰ। ਆਹ ਦੇ, ਏਦਾਂ ਡੁੱਲਣਾ ਨਹੀਂ ਚਾਹੀਦਾ ਇੱਕ ਵੀ, ਠੀਕ ਆ ਨਾ? ਜਿੱਦਾਂ ਮੇਰੇ ਤੋਂ ਡੁੱਲ ਗਿਆ। ਓਏ ਚੱਲ ਆ ਲੈ, ਨੌ ਸੌ ਅਠਾਨਵੇਂ ਰਹਿ ਗਏ ਆ, ਠੀਕ ਆ? ਤੀਹ ਹਜ਼ਾਰ ਦੀ ਤੇਰੀ ਗੱਲ ਹੋਈ ਆ, ਸੱਠ ਰੁਪਈਏ ਵਿੱਚੋਂ ਕੱਟੇ ਗਏ ਆ, ਬਾਕੀ ਦੇ ਪੈਸੇ ਤੈਨੂੰ ਦੇ ਦਾਂਗੇ, ਉਨੱਤੀ ਹਜ਼ਾਰ ਨੌ ਸੌ ਚਾਲੀ ਰੁਪਈਏ, ਠੀਕ ਆ ਨਾ ਬਾਈ?
ਹਾਂ ਹਾਂ,
ਇੱਕ ਮਿੰਟ ਪੀ ਕੇ ਤਾਂ ਦੇਖ ਲੈ, ਸਵਾਦ ਵੀ ਹੋਣਾ।
ਓਕੇ ਹੋ ਗਿਆ
ਯਾਰ, ਮੈਂ ਕਹਿੰਦਾ ਸੀਗਾ ਉੱਥੇ ਜਾ ਕੇ ਤੀਹ ਤੀਹ ਨਾਲੋਂ ਨਾ।
ਮੇਰੀ ਗੱਲ ਸੁਣ, ਆਪਣਾ ਵਾਅਦਾ ਹੋ ਗਿਆ ਤੇਰੇ ਨਾਲ, ਠੀਕ ਆ? ਤੈਨੂੰ ਅਸੀਂ ਤੇਰੇ ਨੰਬਰ ਤੇ ਫੋਨ ਕਰ ਦਾਂਗੇ ਤੇ ਤੂੰ ਆ ਜਾਈਂ, ਠੀਕ ਆ?
ਹਾਂ ਠੀਕ ਹੈ, ਮੈਂ ਪਹੁੰਚ ਜਾਊਂਗਾ।
ਚੱਲ ਆ ਜਾ ਯਾਰ।
ਜੂਸ ਤਾਂ ਦੱਸੋ ਕਿੱਦਾਂ ਦਾ?
ਬਈ।
ਮੈਂ ਕਹਿੰਦਾ।
ਤੁਹਾਨੂੰ ਉਹ ਬੰਦਾ ਬੁਲਾ ਰਿਹਾ ਸਾਹਮਣੇ ਕੋਈ।
ਉਹ ਕਿੱਧਰ ਗਏ? ਹਾਂ, ਇਹ ਤਾਂ ਪੈਸੇ ਵੀ ਨਹੀਂ ਦੇ ਕੇ ਗਏ। ਉਹ ਪੈਸੇ ਵੀ ਨਹੀਂ ਦੇ ਕੇ ਗਏ ਤੇ ਨੰਬਰ ਵੀ ਨਹੀਂ ਦੇ ਕੇ ਗਏ, ਮੈਂ ਕਿਹਦੇ ਕੋਲ ਜਾਊਂਗਾ?